ਜਲੰਧਰ ਦੇ ਵਿੱਚ ਅਵਾਰਾ ਕੁੱਤਿਆਂ ਦਾ ਆਤੰਕ ਲਗਾਤਾਰ ਜਾਰੀ ਹੈ। ਇਸੇ ਦੇ ਚਲਦਿਆਂ ਅਵਾਰਾ ਕੁੱਤੇ ਲਗਾਤਾਰ ਕਿਸੇ ਨਾ ਕਿਸੇ ਨੂੰ ਵੱਢਦੇ ਹੀ ਰਹਿੰਦੇ ਨੇ। ਤਾਜ਼ਾ ਮਾਮਲਾ ਜਲੰਧਰ ਦੇ ਵਡਾਲਾ ਚੌਂਕ ਦੇ ਅਧੀਨ ਪੈਂਦੇ ਟਾਵਰ ਇਨਕਲੇਵ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਬੱਚਾ ਆਪਣੀ ਗਲੀ ਦੇ ਵਿੱਚ ਖੇਡ ਰਿਹਾ ਸੀ। ਅਚਾਨਕ ਕੁੱਤੇ ਦੇ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਛੇ ਸਾਲਾ ਸਾਰਥਕ, ਜਿਸ ਨੂੰ ਕਿ ਕੁੱਤੇ ਨੇ ਵੱਢ ਲਿਆ। ਤੁਹਾਨੂੰ ਦੱਸ ਦਈਏ, ਅਵਾਰਾ ਕੁੱਤੇ ਜਿਹੜੇ ਨੇ ਲਗਾਤਾਰ ਲੋਕਾਂ ਦੇ ਉੱਤੇ ਹਮਲਾ ਕਰਦੇ ਹੋਏ ਨਜ਼ਰ ਆਉਂਦੇ ਨੇ। ਉਸ ਦੇ ਪਿਤਾ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਬੱਚਿਆਂ ਨੂੰ ਗਲੀ ਤੋਂ ਖੇਡਣ ਦੇ ਲਈ ਰੋਕਿਆ ਨਹੀਂ ਜਾ ਸਕਦਾ, ਪਰ ਅਵਾਰਾ ਕੁੱਤੇ ਦੀ ਤਾਦਾਦ ਬਹੁਤ ਜ਼ਿਆਦਾ ਵੱਧ ਗਈ ਹੈ। ਆਏ ਦਿਨ ਹੀ ਉਹਨਾਂ ਦੇ ਇਲਾਕੇ ਦੇ ਵਿੱਚ ਕੋਈ ਨਾ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੀ ਰਹਿੰਦੀ ਹੈ। ਅਵਾਰਾ ਕੁੱਤੇ ਕਦੇ ਕਿਸੇ ਤੇ ਅਟੈਕ ਕਰ ਦਿੰਦੇ ਨੇ ਤੇ ਕਦੀ ਛੋਟੇ ਬੱਚੇ ਤੇ ਵੀ ਅਟੈਕ ਕਰ ਦਿੱਤਾ ਜਾਂਦਾ ਹੈ। ਇਸੇ ਦੇ ਚਲਦੇ ਇਲਾਕੇ ਦੇ ਲੋਕ ਵੀ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ।
ਸਭ ਨੂੰ ਇਹ ਦਰਖਾਸਤ ਕਰਨਾ ਚਾਹੁੰਦਾ ਜੀ, ਦੇਖੋ ਅੱਜ ਮੇਰੇ ਬੇਟੇ ਤੇ ਲੱਗੀਆਂ, ਕੱਲ੍ਹ ਨੂੰ ਕਿਸੇ ਦੇ ਵੀ ਲੱਗ ਸਕਦੀਆਂ।
ਹੂੰ।
ਇਕੱਲਾ ਬੱਚਾ ਹੁੰਦਾ, ਬੱਚਿਆਂ ਨੂੰ ਆਪਾਂ ਰੋਕ ਨਹੀਂ ਸਕਦੇ।
ਹਾਂਜੀ ਹਾਂਜੀ।
ਬੱਚਿਆਂ ਨੂੰ ਅਸੀਂ ਬਾਹਰ ਖੇਡਣ ਤੋਂ ਕੋਈ ਵੀ ਨਹੀਂ ਰੋਕ ਸਕਦਾ।
ਠੀਕ ਹੈ, ਠੀਕ ਹੈ, ਕਰਤਾ।
ਜਿਸ ਹਿਸਾਬ ਨਾਲ ਕੁੱਤਿਆਂ ਦਾ ਆਤੰਕ ਹੋਇਆ ਪਿਆ ਨਾ, ਅੱਜ ਸਿਵਲ ਹਸਪੀਟਲ ਵੀ ਗਏ ਆ, ਪੰਜਾਹ ਕੇਸ ਤਾਂ ਸਿਰਫ ਕੁੱਤੇ ਨੂੰ ਕੱਟਣ ਆਏ ਸੀਗੇ। ਮੈਂ ਸਭ ਮੈਂ ਡੀਸੀ ਸਾਹਿਬ ਅੱਗੇ, ਸਭ ਦੇ ਅੱਗੇ ਇਹ ਦਰਖਾਸਤ ਕਰਦਾ ਕਿ ਬੱਚਿਆਂ ਦੇ ਕਰਕੇ, ਸਿਰਫ ਔਰ ਸਿਰਫ ਬੱਚਿਆਂ ਦੇ ਕਰਕੇ ਮੈਂ ਕਹਿੰਦਾ ਪਿਆ ਵਾਂ, ਅੱਜ ਮੇਰੀ ਬੱਚੇ ਦੀ ਜ਼ਿੰਦਗੀ ਬਚੀ ਹੈ, ਬਹੁਤ ਮੁਸ਼ਕਿਲ ਬਚੀ ਹੈ, ਕੱਲ੍ਹ ਨੂੰ ਕਿਸੇ ਨਾਲ ਵੀ ਕੁਝ ਹੋ ਜਾਏ। ਇਸ ਲਈ ਮੈਂ ਸਿਰਫ ਦਰਖਾਸਤ ਇਹ ਕਰ ਸਕਦਾ ਕਿ ਕੁੱਤਿਆਂ ਦਾ ਹੱਲ ਜ਼ਰੂਰ ਕਰਨਾ ਚਾਹੀਦਾ, ਉਹਨਾਂ ਨੂੰ ਚੁਕਵਾਉਣਾ ਚਾਹੀਦਾ ਹੈ, ਕਿਉਂਕਿ ਹਲਕੇ ਕੁੱਤੇ ਹੈ। ਅੱਜ ਮੇਰੇ ਬੇਟੇ ਨੂੰ ਕੱਟਿਆ, ਕੱਲ੍ਹ ਨੂੰ ਕਿਸੇ ਨੂੰ ਕੱਟਣ, ਕਿਸੇ ਦੀ ਨਸ ਵੱਢ ਲੈਣ, ਫਿਰ ਕੀ ਕਰ ਲਏਗਾ? ਤੁਸੀਂ ਵੀਡੀਓ ਸਭ ਨੂੰ ਸੈਂਡ ਕੀਤੀ ਹੈ, ਸਾਰੇ ਵੀਡੀਓ ਦੇਖੋ ਕਿਵੇਂ ਬੱਚਾ ਹਲਕਾ ਕੁੱਤਾ ਕਿਵੇਂ ਬੱਚੇ ਨੂੰ ਚੱਕ ਕੇ ਲੈ ਕੇ ਜਾ ਰਿਹਾ ਸੀਗਾ। ਬਹੁਤ ਮੈਂ ਹੱਥ ਜੋੜ ਕੇ ਸਭ ਦੇ ਅੱਗੇ ਅਰਦਾਸ ਕਰਦਾ, ਸਭ ਦੇ ਅੱਗੇ ਰਿਕੁਐਸਟ ਕਰਦਾ ਕਿ ਇਸ ਚੀਜ਼ ਦਾ ਵੇ ਆਊਟ ਕੱਢੋ। ਮੈਡਮ, ਮੈਂ ਤੁਹਾਡੇ ਅੱਗੇ ਕਹਿ ਰਿਹਾ, ਪਲੀਜ਼ ਡੀਸੀ ਮੈਮ ਨੂੰ ਕਹਿ ਕੇ ਇਸ ਚੀਜ਼ ਦਾ ਹੱਲ ਕਰੋ। ਸਭ ਦੀ ਬੱਚਿਆਂ ਦੀ ਜ਼ਿੰਦਗੀ ਬਚੇ। ਬੱਚੇ ਬੜੇ ਨਾਜ਼ੁਕ ਹੁੰਦੇ ਆ, ਬੱਚਿਆਂ ਦੀ ਕੁਝ ਵੀ ਹੋ ਸਕਦਾ।
Bureau report, on point.